ਅੱਜ ਦੀ ਬਹਾਦਰੀ ਸ਼ੇਰੇ ਪੰਜਾਬ ਦੁਆਰਾ ਕਸ਼ਮੀਰ ਨੂੰ ਫਤਿਹ ਕਰਨ ਵਾਸਤੇ ਭੇਜੀ ਗਈ ਮੁਹਿੰਮ ਨਾਲ ਸੰਬੰਧ ਰੱਖਦੀ ਹੈ। ਜੂਨ 1814 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਨੂੰ ਫਤਿਹ ਕਰਨ ਵਾਸਤੇ ਫੌਜ ਕਸ਼ੀ ਕੀਤੀ। 10 ਜੂਨ ਨੂੰ ਰਜੌਰੀ ਪਹੁੰਚ ਗਏ। ਇੱਥੇ ਫੌਜ ਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ ਗਿਆ। ਇੱਕ ਭਾਗ ਤਾਂ ਸ਼ੇਰੇ ਪੰਜਾਬ ਨੇ ਆਪਣੀ ਕਮਾਨ ਹੇਠ ਰੱਖਿਆ, ਜਦੋਂ ਕਿ ਦੂਜੇ ਭਾਗ ਦੀ ਕਮਾਨ ਦੀਵਾਨ ਰਾਮ ਦਿਆਲ ਨੂੰ ਸੌਂਪੀ ਗਈ। ਉਸ ਨਾਲ ਮਿਹਰ ਸਿੰਘ ਮਾਨ, ਮਿੱਤ ਸਿੰਘ ਪਡਾਨੀਆਂ, ਜੋਧ ਸਿੰਘ ਮਾਨ ਆਦਿ ਹੋਰ ਸਰਦਾਰ ਵੀ ਸਨ। ਦੋਹਾਂ ਭਾਗਾਂ ਦੇ ਅੱਗੇ ਜਾਣ ਦੇ ਰਸਤੇ ਵੀ ਅੱਡੋ ਅੱਡ ਚੁਣੇ ਗਏ। ਉਸ ਸਮੇਂ ਕਸ਼ਮੀਰ ਦਾ ਗਵਰਨਰ ਅਜ਼ੀਮ ਮੁਹੰਮਦ ਖਾਨ ਬਰਕਜ਼ਈ ਸੀ। ਫੈਸਲਾ ਇਹ ਹੋਇਆ ਕਿ ਰਾਮ ਦਿਆਲ ਬਹਿਰਾਮ ਗਲੇ ਤੋਂ ਹੁੰਦਾ ਹੋਇਆ ਪੀਰ ਪੰਚਾਲ ਦੀ ਚੜ੍ਹਾਈ ਚੜ੍ਹ ਕੇ ਸ਼ੋਪੀਆਂ ਉੱਤੇ ਧਾਵਾ ਕਰੇ। ਇਹ ਫੌਜ ਬਹਿਰਾਮ ਗਲੇ ਪਹੁੰਚ ਗਈ। ਅਜ਼ੀਮ ਖਾਨ ਨੇ ਇਹਦਾ ਰਾਹ ਰੋਕਿਆ। ਅੱਜ ਦੇ ਦਿਨ 18 ਜੁਲਾਈ 1814 ਨੂੰ ਖਾਲਸਾ ਫੌਜਾਂ ਨਾਲ ਮੁਕਾਬਲਾ ਹੋਇਆ, ਪਰ ਸਿੱਖ ਫੌਜ ਨੇ ਸਾਰਿਆਂ ਮੋਰਚਿਆਂ ਉੱਤੇ ਫਤਿਹ ਪ੍ਰਾਪਤ ਕੀਤੀ। ਖਾਲਸਾ ਫੌਜ ਅੱਗੇ ਵੱਧਦੀ ਗਈ। 20 ਜੁਲਾਈ 1814 ਨੂੰ ਬਾਰਾਮੂਲਾ ਦਾ ਕਿਲ੍ਹਾ ਜਿੱਤ ਲਿਆ। ਮੁਸਲਮਾਨ ਬੜੀ ਬਹਾਦਰੀ ਨਾਲ ਟਾਕਰਾ ਕਰਦੇ ਰਹੇ। ਆਖਰ ਸਿੱਖ ਫੌਜ ਨੇ ਸ਼ੁਪੀਆਨ ਦੇ ਮੈਦਾਨ ਵਿੱਚ ਜਾ ਡੇਰੇ ਲਾਏ। ਇੱਥੇ ਅਜ਼ੀਮ ਖਾਨ ਅਤੇ ਅਬਦੁਲ ਸ਼ਕੂਰ ਖਾਨ ਨੇ ਸਿੱਖ ਫੌਜਾਂ ਦਾ ਰਾਹ ਰੋਕਣ ਵਾਸਤੇ ਭਾਰੀ ਜੰਗੀ ਤਿਆਰੀਆਂ ਕਰ ਰੱਖੀਆਂ ਸਨ। ਬੜੀ ਘਮਸਾਨ ਦੀ ਲੜਾਈ ਹੋਈ। ਦੋਹਾਂ ਧਿਰਾਂ ਨੇ ਮਨ ਦੇ ਗੁਬਾਰ ਕੱਢੇ। ਮੁਸਲਮਾਨਾਂ ਨੇ ਜਾਨਾਂ ਹੀਲ ਕੇ ਟਾਕਰਾ ਕੀਤਾ। ਅੰਤ ਵਿੱਚ ਗੱਲ ਹੱਥੋਂ ਹੱਥ ਲੜਾਈ ਉੱਤੇ ਆਣ ਪਹੁੰਚੀ। ਇਸ ਸਮੇਂ ਬਹਾਦਰ ਸਰਦਾਰ ਮਿਹਰ ਸਿੰਘ ਮਾਨ ਨੇ ਅਬਦੁਲ ਸ਼ਕੂਰ ਖਾਨ ਉੱਤੇ ਤਲਵਾਰ ਦਾ ਅਜਿਹਾ ਤੁਲਵਾਂ ਵਾਰ ਕੀਤਾ ਕਿ ਉਹ ਲੜਖੜਾ ਕੇ ਜ਼ਮੀਨ ਉੱਤੇ ਡਿੱਗ ਗਿਆ। ਇਸੇ ਸਮੇਂ ਉਸ ਦੇ ਰਖਵਾਲੇ ਅਰਦਲੀ ਨੇ ਸਰਦਾਰ ਮਿਹਰ ਸਿੰਘ ਮਾਨ ਉੱਤੇ ਬੱਲਮ ਦਾ ਵਾਰ ਕੀਤਾ ਅਤੇ ਉਹ ਪੰਥ ਤੋਂ ਆਪਾ ਵਾਰ ਗਿਆ। ਮਿਹਰ ਸਿੰਘ ਦੇ ਭਾਈ ਸਰਦਾਰ ਜੋਧ ਸਿੰਘ ਮਾਨ ਨੇ ਉਸ ਮੁਸਲਮਾਨ ਰਖਵਾਲੇ ਨੂੰ ਥਾਂ ਹੀ ਰੱਖਿਆ। ਇਹ ਘਟਨਾ 24 ਜੁਲਾਈ 1814 ਨੂੰ ਵਾਪਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।